ਤਾਂ ਇਹ ਮਾਨ ਨਹੀਂ ਕਰਦਾ ਜੀ। ਹੁਣ ਰਾਜਾ ਵੜਿੰਗ ਨੂੰ ਮਿਲਣ ਜਾਓ ਜੀ, ਮੈਂ ਦਾਅਵੇ ਨਾਲ ਕਹਿਣਾ ਜੀ, ਅਸੀਂ ਦੋ ਵਾਰੀ ਗਏ ਵੀ ਆ, ਸਾਨੂੰ ਕੁਝ ਕੰਮ ਸੀਗਾ ਜੀ। ਜਾਣੀ ਕਿ ਕਹਿੰਦੇ ਆ ਜਿਵੇਂ ਚੂਸਣ ਵਾਲੀ ਗੋਲੀ ਦੇ ਕੇ ਬਸ ਟੱਪ।
ਐਲਪੀ ਲਈ ਦੇਤੀ।
ਹਾਂ, ਸਾਡੇ ਕੰਮ ਨਹੀਂ।
ਨਹੀਂ, ਦੇਖੋ ਜੀ, ਮੌਕੇ ਦੇ ਮੁਤਾਬਕ ਤਾਂ ਡਿੰਪੀ ਢਿੱਲੋਂ ਦਾ ਪਾਲੜਾ ਭਾਰੀ ਹੈ। ਹਰ ਇੱਕ ਆਦਮੀ ਇਹ ਗੱਲ ਕਹਿੰਦਾ ਭਾਈ ਉਹ ਤਿੰਨ ਦੋ ਵਾਰ ਹਾਰ ਗਿਆ ਪਹਿਲਾਂ, ਵੀ ਉਹਨੂੰ ਜਿਤਾਉਣਾ ਹੀ ਜਿਤਾਉਣਾ।
ਇਹ ਤਰਸ ਦੇ ਆਧਾਰ ਤੇ ਵੋਟ ਪੈ ਰਹੀ?
ਆਧਾਰ ਤੇ ਵੋਟ ਪੈ ਰਹੀ ਹੈ, ਬਾਕੀ ਬੰਦਾ ਇਮਾਨਦਾਰ ਹੈ।
ਜੀ, ਇੱਕ ਗੱਲ ਦੇਖਣ ਵਾਲੀ ਸੀ, ਹੁਣ ਮਾਨ ਸਾਹਿਬ ਲਗਾਤਾਰ ਤਿੰਨ ਗੇੜੇ ਇੱਥੇ ਗਿੱਦੜਬਾਹਾ ਦੇ ਹਲਕੇ ਦੇ ਕੱਢ ਗਏ, ਪਰ ਕਿਸੇ ਟਾਈਮ ਤੇ ਗਿੱਦੜਬਾਹਾ ਦੇ ਜਿਹੜੇ ਜਦੋਂ ਅਕਾਲੀ ਦਲ ਦੇ ਵਿੱਚ ਡਿੰਪੀ ਢਿੱਲੋਂ ਹੁੰਦੇ ਸੀ, ਕਹਿੰਦੇ ਬੱਸਾਂ ਤੇ ਪ੍ਰਚਾਰ ਕਰਦੇ ਆ, ਤਾਂ ਉਦੋਂ ਵੀਡੀਓ ਬਣਾ ਬਣਾ ਪਾਉਂਦੇ ਹੁੰਦੇ ਸੀ, ਉਹ ਵੀਡੀਓ ਬਹੁਤ ਵਾਇਰਲ ਹੋਈ ਹੈ।
ਵੀ ਨੂੰ ਜਿਤਾਓ ਸਾਰੇ। ਤੇ ਸਾਡੇ ਜਿੰਨੇ ਇਹਨੇ ਕੰਮ ਕਰਿਆ, ਸਾਡੇ ਸਾਰੇ ਝੋਨੇ ਇਹਨੇ ਹੁਣ ਲਾਏ, ਮੋਟਰਾਂ, 18,000 ਕਨੈਕਸ਼ਨ ਦਿੱਤਾ ਜੀ ਇਹਨੇ ਸਾਡੇ ਪਿੰਡ 'ਚ। ਵਾਟਰ ਬਾਕਸ ਇਹਨਾਂ ਨੇ ਲਾਇਆ ਜੀ। ਸਾਡੇ ਪਾਣੀ ਨਹੀਂ ਜਾਂਦਾ ਜੀ, ਘਰ ਘਰ ਪਾਣੀ ਜਾਂਦਾ। ਗ੍ਰਿਡ ਬਿਜਲੀ ਵਾਲਾ ਇਹਨਾਂ ਨੇ ਲਾਇਆ ਜੀ। ਕਿਤੇ ਸਾਡੇ 8-8 ਦਿਨ ਬਿਜਲੀ ਨਹੀਂ ਆਉਂਦੀ ਸੀਗੀ, ਇੱਕ 5 ਮਿੰਟ ਲਾਈਟ ਨਹੀਂ ਜਾਂਦੀ ਜੀ ਹੁਣ। ਜੋ ਨਿੱਕਾ ਮੋਟਾ ਗਰੀਬਾਂ ਦਾ ਕੰਮ ਸਾਡਾ ਤਾਂ ਮੁੱਢ ਤੋਂ ਲਾ ਕੇ 20 ਸਾਲ ਹੋ ਗਏ ਇਹਨਾਂ ਨੇ ਕਰੀ ਜਾਂਦੇ ਆ ਸਾਡਾ। ਸਾਨੂੰ ਤਾਂ ਐਂ ਲੱਗਦਾ ਸਾਡਾ ਆਪਦਾ ਪਰਿਵਾਰ ਦਾ ਮੈਂਬਰ ਆ ਗਿਆ ਜੀ। ਬਹੁਤ ਚਿਰ ਤੋਂ ਸਾਨੂੰ ਤਾਂ ਮਿਲਿਆ, ਸਾਡੇ ਤਾਂ ਆਪਦਾ ਐਂ ਲੱਗਦਾ ਸਾਡਾ ਆਪਦਾ ਖਾਸ ਬੰਦਾ ਹੀ ਆ ਗਿਆ ਬਸ।
ਠੀਕ ਹੈ।
ਕੰਮ ਕਰ ਦਿੱਤੇ ਜਿਹੜੇ ਤੁਸੀਂ ਇੰਨੇ ਫੈਨ ਹੋਏ ਹੋਏ ਹੋ ਮਨਪ੍ਰੀਤ ਬਾਦਲ ਦੇ?
ਦੇਖੋ ਜੀ, ਪਹਿਲਾਂ ਸਾਡੇ ਪਰ ਵਾਰ-ਵਾਰ ਉਹੀ ਗੱਲ ਦੁਹਰਾਉਣੀ ਪਊਗੀ। ਝੋਨਾ ਪਹਿਲਾਂ ਸਾਡੇ ਨਰਮਾ ਹੁੰਦਾ ਸੀ। ਠੀਕ ਹੈ ਜੀ, ਨਰਮੇ ਤੋਂ ਬਾਅਦ ਇਹਨਾਂ ਨੇ ਫਿਰ ਮੋਟਰਾਂ ਦਿੱਤੀਆਂ 18-18 ਹਜ਼ਾਰ ਰੁਪਏ। ਠੀਕ ਹੈ ਜੀ, ਉਹਦੇ ਵਿੱਚ ਗਰੀਬਾਂ ਨੂੰ ਵੀ ਚੱਲ ਫਾਇਦਾ ਹੋਇਆ, ਨੁਕਸਾਨ ਹੋਇਆ, ਇਹ ਤਾਂ ਹੁਣ ਉਹ ਕਿਉਂਕਿ ਸਾਡੇ ਹੁਣ ਫਸਲ ਵਾਧੂ ਹੋਣ ਲੱਗ ਪਈ।
ਗਿੱਦੜਬਾਹਾ ਦੀ ਸਿਆਸਤ ਦੇ ਵਿੱਚ ਜਿੱਥੇ ਲਗਾਤਾਰ ਜਿਮਨੀ ਚੋਣਾਂ ਦੇ ਵਿੱਚ ਕੁਝ ਦਿਨ ਰਹਿ ਗਏ ਨੇ, 18 ਤਰੀਕ ਸ਼ਾਮ ਨੂੰ ਪ੍ਰਚਾਰ ਬੰਦ ਹੋ ਜਾਣਾ ਹੈ, ਤਾਂ ਉਸ ਤੋਂ ਬਾਅਦ ਉਮੀਦਵਾਰਾਂ ਦੀਆਂ ਜਿਹੜੀਆਂ ਧੜਕਣਾਂ ਵਧਦੀਆਂ ਨਜ਼ਰ ਆਉਣਗੀਆਂ। ਤਾਂ ਉੱਥੇ ਹੀ ਹੁਣ ਲੋਕਾਂ ਦੀ ਰਾਏ ਮਸ਼ਵਰਾ, ਇਸ ਟਾਈਮ ਪਿੰਡ ਕੋਟ ਭਾਈ ਦੇ ਵਿੱਚ ਹਾਂ, ਤਾਂ ਲੋਕਾਂ ਦੀ ਰਾਏ ਮਸ਼ਵਰਾ ਜਾਣਨ ਦੀ ਕੋਸ਼ਿਸ਼ ਕਰੂੰਗਾ ਕਿਸ ਤਰ੍ਹਾਂ ਦਾ ਕੀ ਕਹਿਣਾ ਲੋਕਾਂ ਦਾ, ਇਸ ਵਾਰ ਕਿਸ ਦਾ ਪੱਲਾ ਭਾਰੀ ਰਹੇਗਾ ਗਿੱਦੜਬਾਹਾ ਦੇ ਜਿਮਨੀ ਚੋਣਾਂ ਦੇ ਵਿੱਚ। ਤਾਂ ਇਹ ਲੋਕਾਂ ਨਾਲ, ਕੀ ਨਾਮ ਹੈ ਜੀ?
ਲਾਭ ਸਿੰਘ ਜੀ।
ਕੀ ਕਹਿਣਾ ਚਾਹੋਗੇ, ਇਸ ਵਾਰ ਕਿਸ ਦਾ ਪੱਲਾ ਜਿਮਨੀ ਚੋਣਾਂ ਦੇ ਵਿੱਚ ਭਾਰੀ ਰਹਿਣ ਵਾਲਾ?
ਅਸੀਂ ਤਾਂ ਨਹੀਂ, ਮਨਪ੍ਰੀਤ ਨੂੰ ਜਿਤਾਓ ਸਾਰੇ। ਤੇ ਸਾਡੇ ਜਿੰਨੇ ਇਹਨੇ ਕੰਮ ਕਰਿਆ, ਸਾਡੇ ਸਾਰੇ ਝੋਨੇ ਇਹਨੇ ਹੁਣ ਲਾਏ, ਮੋਟਰਾਂ, 18,000 ਕਨੈਕਸ਼ਨ ਦਿੱਤਾ ਜੀ ਇਹਨੇ ਸਾਡੇ ਪਿੰਡ 'ਚ। ਵਾਟਰ ਬਾਕਸ ਇਹਨਾਂ ਨੇ ਲਾਇਆ ਜੀ। ਸਾਡੇ ਪਾਣੀ ਨਹੀਂ ਜਾਂਦਾ ਜੀ, ਘਰ ਘਰ ਪਾਣੀ ਜਾਂਦਾ। ਗ੍ਰਿਡ ਬਿਜਲੀ ਵਾਲਾ ਇਹਨਾਂ ਨੇ ਲਾਇਆ ਜੀ। ਕਿਤੇ ਸਾਡੇ 8-8 ਦਿਨ ਬਿਜਲੀ ਨਹੀਂ ਆਉਂਦੀ ਸੀਗੀ, ਤੇ ਇੱਕ 5 ਮਿੰਟ ਲਾਈਟ ਨਹੀਂ ਜਾਂਦੀ ਜੀ ਹੁਣ।
ਜੋ ਨਿੱਕਾ ਮੋਟਾ ਗਰੀਬਾਂ ਦਾ ਕੰਮ ਸਾਡਾ ਤਾਂ ਮੁੱਢ ਤੋਂ ਲਾ ਕੇ 20 ਸਾਲ ਹੋ ਗਏ ਇਹਨਾਂ ਨੇ ਕਰੀ ਜਾਂਦੇ ਆ ਜੀ ਸਾਡਾ ਤਾਂ।
ਪਰ ਰਾਜਾ ਵੜਿੰਗ ਤਾਂ ਦਾਅਵੇ ਕਰੀ ਜਾਂਦੇ, ਕਹਿੰਦੇ ਲੋਕ ਟੈਲ ਪਿੰਡਾਂ 'ਚ ਮੈਂ ਲਾਈ, ਵੱਡੇ ਵੱਡੇ ਕੰਮ ਮੈਂ ਕਰਤੇ, ਕਹਿੰਦੇ ਸਿਲੰਡਰ ਮੈਂ ਲੈ ਕੇ ਆਇਆ।
ਕਿਸੇ ਨੇ ਕੰਮ ਸ਼ੁਰੂ ਕਰਤਾ, ਉਸ ਤੋਂ ਬਾਅਦ ਕੋਈ ਕਰੀ ਜਾਵੇ ਜੀ। ਹੁਣ ਪਹਿਲਾਂ ਇਹਨਾਂ ਨੇ ਇੱਟਾਂ ਇਹਨਾਂ ਦੀਆਂ ਲੱਗੀਆਂ ਸੀਗੀਆਂ, ਉਸ ਤੋਂ ਬਾਅਦ ਉੱਤੇ ਲੋਕ ਟਾਇਲ ਲਾਈਏ ਤੇ ਲਾਈ ਜਾਂਦੇ ਆ। ਮਾੜਾ ਮੋਟਾ ਕੰਮ ਤਾਂ ਉਹਨਾਂ ਨੇ ਵੀ ਕਰਿਆ, ਨਹੀਂ ਨਹੀਂ ਕਰਿਆ, ਕਰਿਆ ਥੋੜਾ ਬੋਲਾ ਕਰਿਆ, ਪਰ ਬਹੁਤ ਜ਼ਿਆਦਾ ਕੰਮ ਇਹਨਾਂ ਨੇ ਕਰਿਆ ਮੁੱਢ ਤੋਂ। ਕੰਮ ਸ਼ੁਰੂ ਇਹਨਾਂ ਨੇ ਕੀਤਾ ਕੋਟ ਭਾਈ ਤੋਂ।
ਇਸ ਵਾਰ ਕੀ ਲੱਗ ਰਿਹਾ ਗਿੱਦੜਬਾਹਾ ਦੇ ਵਿੱਚ ਸਿਆਸਤ ਹੈ ਜਿਹੜੀ ਹੋਰ ਇੱਕ ਵੱਖਰੇ ਜਿਹੇ ਢੰਗ ਦੀ ਨਜ਼ਰ ਆ ਰਹੀ ਹੈ?
ਨਹੀਂ ਜੀ, ਵੱਖਰੇ ਦੀ ਕੋਈ ਨਹੀਂ, ਵਧੀਆ ਖੁੱਲ ਕੇ ਚੱਲਦਾ ਜਿਹੜਾ ਚੱਲਦਾ, ਵੱਖਰੇ ਕੋਈ ਚੱਲੂਗਾ। ਜਮਾਂ ਜੀ ਤੇ ਪਾਉਣੀ ਪਹਿਲਾਂ ਤਾਂ ਲਾ ਹੀ ਇਹਨਾਂ ਨਾਲ ਜੁੜਿਆ, ਤਾਂ ਪਹਿਲਾਂ ਤੋਂ ਜੁੜਿਆ ਤਾਂ ਪਾਵਾਂਗੇ ਵੀ ਹੁਣ ਹੋਰ ਵੀ ਪਾਵਾਂਗੇ ਜਿੰਨੀ ਵੱਧ ਤੋਂ ਵੱਧ ਪਈਆਂ।
ਕਹਿੰਦੇ 14 ਸਾਲਾਂ ਦਾ ਬਨਵਾਸ ਕੱਟਣ ਤੋਂ ਬਾਅਦ ਮਨਪ੍ਰੀਤ ਬਾਦਲ ਗਿੱਦੜਬਾਹਾ ਦੇ ਵਿੱਚ ਆਏ ਨੇ, ਤਾਂ ਹੁਣ ਕੀ ਲੱਗਦਾ ਇੰਨੇ ਲੰਬੇ ਟਾਈਮ ਬਾਅਦ ਆ ਕੇ ਕਹਾਣੀ ਬਣ ਜੂਗੀ ਇੱਥੇ?
ਸਾਨੂੰ ਤਾਂ ਐਂ ਲੱਗਦਾ ਸਾਡਾ ਆਪਦਾ ਪਰਿਵਾਰ ਦਾ ਮੈਂਬਰ ਆ ਗਿਆ ਜੀ। ਬਹੁਤ ਚਿਰ ਤੋਂ ਸਾਨੂੰ ਤਾਂ ਮਿਲਿਆ, ਸਾਡੇ ਤਾਂ ਆਪਦਾ ਐਂ ਲੱਗਦਾ ਸਾਡਾ ਆਪਦਾ ਖਾਸ ਬੰਦਾ ਹੀ ਆ ਗਿਆ ਬਸ। ਸਾਨੂੰ ਤਾਂ ਆਪਦਾ ਪਿਆਰ ਇੰਨਾ, ਆਪਦੇ ਭੈਣ ਭਰਾਵਾਂ ਵੱਧ, ਜਦੋਂ ਮਰਜ਼ੀ ਤੁਰੇ ਜਾਂਦੇ ਬਾਂਹ ਫੜ ਲੈਂਦੇ ਸੀਗੇ ਜੀ। ਸਾਨੂੰ ਤਾਂ ਜਾਣ ਕਰਕੇ ਸਾਡਾ ਨੁਕਸਾਨ ਹੋ ਗਿਆ ਸਾਡੇ ਏਰੀਏ ਦਾ।
ਬਾਈ ਜੀ, ਕੀ ਨਾਮ ਹੈ?
ਗੁਰਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਲਗਾਤਾਰ ਗਿੱਦੜਬਾਹਾ ਦਾ ਜਿਮਨੀ ਚੋਣ ਚੱਲ ਰਿਹਾ, ਕੁਝ ਦਿਨ ਵੋਟਾਂ ਦੇ ਵਿੱਚ ਰਹਿ ਗਏ, 20 ਤਰੀਕ ਦੀਆਂ ਵੋਟਾਂ 'ਚ 15-16 ਤਰੀਕ ਹੋ ਚੁੱਕੀ ਹੈ।
ਬਿਲਕੁਲ ਜੀ, ਮਨਪ੍ਰੀਤ ਜਿੱਤੂਗਾ ਜੀ।
ਹੈਂ?
ਮਨਪ੍ਰੀਤ ਜਿੱਤੂਗਾ।
ਤੁਸੀਂ ਬੜੇ ਦਾਅਵੇ ਨਾਲ ਕਹਿ ਰਹੇ ਹੋ।
ਬਿਲਕੁਲ ਜੀ, ਕਿਉਂਕਿ ਕੰਮ ਬੜੇ ਕਰੇ ਆ ਨਾ, ਜਿਵੇਂ ਬਾਈ ਜੀ ਨੇ ਪਹਿਲਾਂ ਗੱਲ ਕਰੀ ਹੈ। ਠੀਕ ਹੈ ਜੀ, ਇਹਨੇ ਕੰਮ ਬਹੁਤ ਕਰਿਆ ਜੀ।
ਹਾਂ।
ਠੀਕ ਹੈ।
ਕੰਮ ਕਰ ਦਿੱਤੇ ਜਿਹੜੇ ਤੁਸੀਂ ਇੰਨੇ ਫੈਨ ਹੋਏ ਹੋਏ ਹੋ ਮਨਪ੍ਰੀਤ ਬਾਦਲ?
ਦੇਖੋ ਜੀ, ਪਹਿਲਾਂ ਸਾਡੇ ਪਰ ਵਾਰ-ਵਾਰ ਉਹੀ ਗੱਲ ਦੁਹਰਾਉਣੀ ਪਊਗੀ। ਝੋਨਾ ਪਹਿਲਾਂ ਸਾਡੇ ਨਰਮਾ ਹੁੰਦਾ ਸੀ ਜੀ। ਠੀਕ ਹੈ ਜੀ, ਨਰਮੇ ਤੋਂ ਬਾਅਦ ਇਹਨਾਂ ਨੇ ਫਿਰ ਮੋਟਰਾਂ ਦਿੱਤੀਆਂ ਜੀ 18-18 ਹਜ਼ਾਰ ਰੁਪਏ। ਠੀਕ ਹੈ ਜੀ, ਉਹਦੇ ਵਿੱਚ ਗਰੀਬਾਂ ਨੂੰ ਵੀ ਚੱਲ ਫਾਇਦਾ ਹੋਇਆ, ਨੁਕਸਾਨ ਹੋਇਆ। ਇਹ ਤਾਂ ਹੁਣ ਉਹ ਕਿਉਂਕਿ ਸਾਡੇ ਹੁਣ ਫਸਲ ਵਾਧੂ ਹੋਣ ਲੱਗ ਪਈ, ਕੱਸੀ ਦਾ ਪਾਣੀ ਤਾਂ ਆਉਂਦਾ ਨਹੀਂ ਜੀ। ਫੇਰ ਜੀ ਉੱਥੋਂ ਨਹਿਰ ਦੇ ਵਿੱਚ ਹੁਣ ਬੰਨ ਕਢਵਾਇਆ ਸੀਗਾ ਜੀ। ਕੰਮ ਬਹੁਤ ਕਰਿਆ ਜੀ ਮਨਪ੍ਰੀਤ ਬਾਦਲ ਨੇ।
ਕੰਮ ਵਾਹਵਾ ਕਰਤੇ।
ਹਾਂ, ਬਹੁਤ ਕਰਿਆ ਜੀ।
ਬਾਪੂ ਜੀ, ਕੀ ਲੱਗਦਾ ਇਸ ਵਾਰ ਗਿੱਦੜਬਾਹਾ ਦੀ ਚੋਣ?
ਸਾਡੇ ਸਾਨੂੰ ਤਾਂ ਹੁਣ ਮਨਪ੍ਰੀਤ ਜਿੱਤੂਗਾ।
ਮਨਪ੍ਰੀਤ ਜਿੱਤੂ?
ਹਾਂਜੀ।
ਮਨਪ੍ਰੀਤ ਕਿਵੇਂ ਜਿੱਤੂ? ਕਹਿੰਦੇ ਕਿ 14 ਸਾਲਾਂ
ਵੀ ਕਿਉਂ ਇਹਨੇ ਪਤਾ ਕੀ ਗੱਲ ਹੈ ਜੀ, ਇਹਨੇ ਨਾ ਕੰਮ ਬਹੁਤ ਕੀਤੇ ਆ ਸਾਡੇ ਪਿੰਡ ਦੇ। ਵਾਟਰ ਬਾਕਸ ਇਹਨਾਂ ਨੇ ਲਵਾਇਆ ਹੈ। ਹਾਂਜੀ, ਫਿਰ ਇਹਨਾਂ ਨੇ ਮੋਟਰਾਂ ਦੇ 18,000 ਚ ਮੋਟਰਾਂ ਲਵਾਈਆਂ ਇਹਨਾਂ ਨੇ ਜੀ ਸਾਡੇ, ਹਾਂਜੀ, ਹਲਕੇ ਚ। ਤੇ ਇਉਂ ਕਰਕੇ ਵੀ ਸਾਡੇ ਫਸਲ ਹੋਣ ਲੱਗ ਗਈ। ਪਹਿਲਾਂ ਨਰਮਾ ਸੀਗਾ, ਸੁੰਡੀ ਖਾ ਜਾਂਦੀ ਸੀ, ਹੁਣ ਸਾਨੂੰ ਝੋਨਾ ਹੋਣ ਲੱਗ ਗਿਆ ਜੀ। ਸਾਨੂੰ ਤਾਂ ਇਹ ਹੈ ਵੀ ਮਨਪ੍ਰੀਤ ਅਵੱਸ਼ ਚ।
ਮਨਪ੍ਰੀਤ।
ਬਾਕੀ ਹੈ ਨਾ ਜੀ ਗੱਲ, ਇਹ ਤਾਂ ਹੋਣਾ ਹੈ ਜੀ, ਇੱਕ ਤਾਂ ਇਹ ਮਾਨ ਨਹੀਂ ਕਰਦਾ ਜੀ। ਹੁਣ ਰਾਜਾ ਵੜਿੰਗ ਨੂੰ ਮਿਲਣ ਜਾੜੋ ਜੀ, ਮੈਂ ਦਾਅਵੇ ਨਾਲ ਕਹਿਣਾ ਜੀ, ਅਸੀਂ ਦੋ ਵਾਰੀ ਗਏ ਵੀ ਆ, ਸਾਨੂੰ ਕੁਝ ਕੰਮ ਸੀਗਾ ਜੀ। ਜਾਣੀ ਕਿ ਕਹਿੰਦੇ ਨੇ ਜਿਵੇਂ ਚੂਸਣ ਵਾਲੀ ਗੋਲੀ ਦੇ ਕੇ ਬਾਈ ਟੱਪ ਗਏ।
ਐਲਪੀ ਲਈ ਬਈ ਦੇਤੀ।
ਹਾਂ, ਸਾਡੇ ਕੰਮ ਨਹੀਂ ਕਰੇ ਹੋਣੇ। ਬਾਕੀ ਤੁਸੀਂ ਹਾਲਤ ਦੇਖ ਹੀ ਰਹੋ ਜੀ, ਜੇ ਕੋਈ ਕੰਮ ਤੁਹਾਨੂੰ ਉਹ ਦਾਅਵਾ ਕਰਦਾ ਨਾ ਜੀ, ਬਹੁਤ ਕੰਮ ਕਰੇ, ਤੁਸੀਂ ਆਪ ਅੱਖਾਂ ਨਾਲ ਕੈਮਰਾ ਮਾਰ ਲਓ, ਤੁਹਾਨੂੰ ਪਤਾ ਲੱਗ ਜੂਗਾ ਕੰਮ ਕਿੰਨੇ ਕੁ ਕਰੇ ਆ ਜੀ।
ਬਾਪੂ ਜੀ, ਕੀ ਲੱਗਦਾ ਗਿੱਦੜਬਾਹਾ ਦਾ? ਗਿੱਦੜਬਾਹਾ ਦਾ ਕਹਿੰਦੇ ਵੱਖਰਾ ਜਿਹਾ ਢੰਗ ਹੋਇਆ ਪਿਆ ਹੈ। ਬੋਲਿਆ ਨਹੀਂ ਜਾਂਦਾ ਤੁਹਾਡੇ ਤੋਂ। ਬਾਈ ਜੀ, ਕੀ ਲੱਗਦਾ ਗਿੱਦੜਬਾਹਾ ਦਾ? ਵੱਖਰਾ ਜਿਹਾ ਢੰਗ ਦਿਖ ਰਿਹਾ ਗਿੱਦੜਬਾਹਾ ਦਾ ਇਸ ਵਾਰ। ਲੋਕ ਕਹਿੰਦੇ ਭੰਬਲ ਭੂਸੇ ਪੈ ਕੇ ਕਹਿੰਦੇ ਇੱਕ 16 ਸਾਲਾਂ ਦਾ ਜਿਹੜੇ ਲਿਖਿਆ ਆ ਰਿਹਾ ਹੈ, ਇੱਕ 12 ਸਾਲਾਂ ਦਾ ਲਿਖਿਆ ਆ ਰਿਹਾ, ਕਹਿੰਦਾ ਮੈਨੂੰ 2.5 ਸਾਲ ਦੇ ਦਿਓ।
ਨਹੀਂ ਨਹੀਂ, ਮਨਪ੍ਰੀਤ ਜਿੱਤੂਗਾ ਜੀ।
ਹੈ?
ਮਨਪ੍ਰੀਤ ਜਿੱਤੂਗਾ।
ਮਨਪ੍ਰੀਤ ਜਿੱਤੂਗਾ?
ਹਾਂਜੀ।
ਤੁਸੀਂ ਕਿਵੇਂ ਕਹਿ ਰਹੇ ਹੋ ਮਨਪ੍ਰੀਤ ਜਿੱਤੂਗਾ?
ਉਹਨਾਂ ਨੇ ਕੰਮ ਬਹੁਤ ਕੀਤੇ, ਬਹੁਤ ਟਾਈਮ ਤੋਂ ਪੁਰਾਣੇ ਇੱਥੇ ਸਾਡੇ ਕੰਮ ਉਹਨਾਂ ਨੇ ਕੀਤੇ ਆ।
ਪਰ ਵਿਰੋਧੀ ਤਾਂ ਕਹਿ ਰਿਹਾ ਕਿ ਮਨਪ੍ਰੀਤ ਪਹਿਲਾਂ ਹਲਕਾ ਛੱਡ ਕੇ ਚਲੇ ਗਏ ਸੀ, ਹੁਣ ਦੁਬਾਰਾ ਹਲਕੇ ਦੀ ਯਾਦ ਆ ਗਈ।
ਨਹੀਂ, ਛੱਡ ਕੇ ਤਾਂ ਨਹੀਂ ਗਏ ਗੇ, ਆਉਂਦੇ ਰਹੇ ਤੇ ਮਿਲਦੇ ਰਹੇ ਆ, ਸਾਡੇ ਕੰਮ ਵੀ ਹੁੰਦੇ ਰਹੇ ਆ।
ਕੰਮ ਹੁੰਦੇ ਰਹੇ?
ਹੁੰਦੇ ਰਹੇ।
ਕੰਮ ਕੀ ਕੀ ਕਰਾਏ ਤੁਹਾਡੇ? ਕੋਈ ਕੰਮ ਕਰਾਇਆ ਮਨਪ੍ਰੀਤ?
ਸਾਡੇ ਇੱਥੇ ਮੀਟਰ ਲਵਾਏ ਆ, ਹੋਰ ਕੰਮ ਪਾਣੀ ਦਾ ਕਰਵਾਇਆ, ਹੋਰ ਵੀ ਤਾਂ ਬਹੁਤ ਕੰਮ ਕਰਵਾਏ।
ਬਾਈ, ਕੀ ਨਾਮ ਹੈ?
ਜਗਮੇਲ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਕੋਟ ਭਾਈ ਦੇ।
ਕੋਟ ਭਾਈ। ਬਾਈ, ਕੀ ਲੱਗਦਾ ਇਸ ਵਾਰ ਦਾ ਕਿਸ ਤਰ੍ਹਾਂ ਦਾ ਮਾਹੌਲ ਹੈ?
ਮਨਪ੍ਰੀਤ ਬਾਦਲ ਪਹਿਲੇ ਨੰਬਰ ਤੇ ਜਾਊ।
ਮਨਪ੍ਰੀਤ ਬਾਦਲ? ਬੜੇ ਦਾਅਵੇ ਨਾਲ ਕਹਿ ਰਹੇ ਹੋ।
ਹਾਂਜੀ, ਸਾਡੇ ਕੰਮ ਬਹੁਤ ਕਰਿਆ ਜੀ। ਕੱਸੀਆਂ ਉਹਨਾਂ ਨੇ ਬਣਵਾਈਆਂ, ਆਰਓ ਸਿਸਟਮ ਉਹਨਾਂ ਨੇ ਲਿਆ ਕੇ ਦਿੱਤਾ ਸਾਨੂੰ, ਗ੍ਰਿਡ ਸਾਡੇ ਉਹਨਾਂ ਨੇ ਲਵਾਇਆ, ਵਾਟਰ ਵਰਕ ਸਾਡੇ ਉਹਨਾਂ ਨੇ ਬਣਾਇਆ। ਬਾਬੇ ਟਿੱਲੇ ਦੀ ਸੜਕ ਜਿਹੜੀ ਆ, ਜੋ ਸੜਕਾਂ ਬਣਾਈਆਂ ਗੋਰਖਨਾਥ ਦੇ ਟਿੱਲੇ ਤੇ, ਸਾਡੀ ਇੰਨੀ ਸ਼ਰਧਾ ਉੱਥੇ ਸਾਰੇ ਪਿੰਡ ਦੀ, ਉੱਥੋਂ ਤੱਕ ਇਹਨਾਂ ਨੇ ਸੜਕ ਜਮਾਂ ਸਿਰੇ ਲਾਤੀ। ਬਹੁਤ ਵਧੀਆ ਇੱਕ ਟੌਪ ਦਾ ਉਹਨੂੰ ਬਣਾ ਕੇ ਦਿੱਤਾ। ਲਾਈਟ ਉੱਥੇ ਦਿੱਤੀ 24 ਘੰਟੇ ਵਾਲੀ, ਪਿੰਡ ਦੇ ਵਿੱਚ 24 ਘੰਟੇ ਵਾਲੀ ਲਾਈਟ ਦਾ ਇਹਨਾਂ ਨੇ ਪ੍ਰਬੰਧ ਕਰਕੇ ਦਿੱਤਾ, ਜਿੱਥੇ ਲਾਈਟ 10-10 ਘੰਟੇ ਨਹੀਂ ਆਉਂਦੀ ਸੀਗੀ। ਵਧੀਆ ਸਾਡਾ ਇਹਨਾਂ ਨੇ ਬਹੁਤ ਕੰਮ ਕਰਿਆ ਜੀ, ਸਾਡੇ ਗਰੀਬਾਂ ਦੇ ਬਹੁਤ ਜ਼ਿਆਦਾ ਕੰਮ ਕਰੇ ਆ। ਪਹਿਲਾਂ ਵੀ ਕਰੇ ਸੀਗੇ ਤੇ ਹੁਣ ਵੀ ਕਰਨਗੇ ਜੀ। ਅਸੀਂ ਇਸ ਦਾਅਵੇ ਨਾਲ ਕਹਿੰਦੇ ਹਾਂ ਕਿ ਮਨਪ੍ਰੀਤ ਹੀ ਜਿੱਤਣਾ ਚਾਹੀਦਾ।
ਮਨਪ੍ਰੀਤ ਹੀ ਜਿੱਤਣਾ ਚਾਹੀਦਾ ਹੈ। ਤਾਂ ਹੋਰ ਵੀ ਗੱਲ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਗੁਰਜੰਟ ਸਿੰਘ ਜੀ।
ਬਾਪੂ ਜੀ, ਕੀ ਲੱਗਦਾ ਇਸ ਵਾਰ ਮਾਹੌਲ ਕੀ ਲੱਗ ਰਿਹਾ ਗਿੱਦੜਬਾਹਾ ਚੋਣ ਦਾ?
ਮਨਪ੍ਰੀਤ ਜਿੱਤੂਗਾ ਜੀ।
ਹੈ?
ਮਨਪ੍ਰੀਤ ਜੀ।
ਪੱਕੀ ਗੱਲ ਹੈ? ਮਨਪ੍ਰੀਤ ਕਿਵੇਂ ਜਿੱਤੂ ਕਿ ਡਿੰਪੀ ਢਿੱਲੋਂ ਤਾਂ ਕਹਿ ਰਿਹਾ ਮੈਨੂੰ 2.5 ਸਾਲ ਦੇ ਦਿਓ, ਮੈਂ ਆਪ ਦੀ ਸਰਕਾਰ, ਆਪ ਦਾ ਐਮਐਲਏ ਬਣਾ ਦਾਂਗੇ।
ਨਹੀਂ ਜੀ, ਅਸੀਂ ਤਾਂ ਇਹਨੂੰ ਜਿਤਾ ਕੇ ਖੁਸ਼ ਹਾਂ।
ਇਹਨੂੰ ਜਿਤਾ ਕੇ ਖੁਸ਼ ਹੋ? ਇਹਨੇ ਕੀ ਕੀ ਕੰਮ ਕਰ ਦਿੱਤੇ ਮਨਪ੍ਰੀਤ?
ਇਹਨੇ ਜੀ ਆਹ ਸਾਰੇ ਕੰਮ ਇਸੇ ਨੇ ਕੀਤੇ, ਸੜਕਾਂ ਛੁੜਕਾਂ ਇਹਨਾਂ ਨੇ ਬਣਾਈਆਂ ਜੀ। ਬਾਦਲ ਸਾਹਿਬ ਹੋਰਾਂ ਨੇ। ਹਾਂ, ਅਸੀਂ ਤਾਂ ਨੇ ਵੀ ਦੁਬਾਰੇ ਫੇਰ ਆਉਣਾ। ਇੱਥੇ ਇਹ ਚਾਹੁੰਦੇ ਆ ਜੀ।
ਅੱਛਾ।
ਹਾਂਜੀ।
ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ?
ਹਰਬੰਸ ਸਿੰਘ।
ਬਾਪੂ, ਕੀ ਲੱਗਦਾ ਇਸ ਵਾਰ ਵੋਟਾਂ ਫੇਰ ਆ ਗਈਆਂ? ਕਹਿੰਦੇ 5 ਸਾਲਾਂ 'ਚ ਇੱਕ ਵਾਰੀ ਆਉਂਦੀਆਂ, ਪਰ ਗਿੱਦੜਬਾਹਾ ਦੀ ਦੂਹਰੀ ਵਾਰ ਆ ਗਈਆਂ।
ਅਸੀਂ ਕੋਈ ਗੱਲ ਨਹੀਂ ਜੀ, ਅਸੀਂ ਇੱਧਰ ਹੀ ਪਾਵਾਂਗੇ।
ਕਿੱਧਰ ਪਾਉਂਗੇ?
ਇੱਧਰ ਬਾਦਲ ਜੀ।
ਮਾਰੇ ਮਨਪ੍ਰੀਤ ਬਾਦਲ ਨੂੰ?
ਹਾਂ।
ਮਨਪ੍ਰੀਤ ਬਾਦਲ ਨੂੰ ਕਾਸ ਤੋਂ ਪਾਉਂਗੇ? ਡਿੰਪੀ ਢਿੱਲੋਂ ਕਹਿ ਰਹੇ ਮੈਨੂੰ ਇਸ ਵਾਰ ਮੌਕਾ ਦੇ।
ਨਹੀਂ, ਇਹਨੇ ਬਹੁਤ ਕੰਮ ਕੀਤੇ ਸਾਡੇ, ਵਾਟਰ ਬਾਕਸ ਵੀ ਇਹਨਾਂ ਨੇ ਬਣਾਇਆ, ਉਹ ਸਾਰਾ ਕੁਝ ਇਹਨਾਂ ਨੇ ਕੀਤਾ ਇੱਥੇ, ਸੜਕਾਂ ਦਾ ਵੀ ਸਾਰਾ ਇਹਨਾਂ ਨੇ ਕੀਤਾ ਹੈ।
ਹਾਂ, ਸਾਰਾ ਕੁਝ ਉਹਨਾਂ ਨੇ ਕੀਤਾ ਹੈ।
ਹਾਂਜੀ।
ਤਾਂ ਬਾਈ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਬਾਈ?
ਜਸਵਿੰਦਰ ਸਿੰਘ।
ਕਿੱਥੋਂ ਆ ਰਹਿਣ ਵਾਲਾ ਹੈ?
ਇੱਥੋਂ ਦਾ ਹੀ।
ਕੋਟ ਭਾਈ ਦਾ?
ਹਾਂਜੀ।
ਬਾਈ, ਕੀ ਲੱਗਦਾ ਇਸ ਵਾਰ ਮਾਹੌਲ ਚਾਲ ਕੀ ਲੱਗ ਰਿਹਾ ਤੈਨੂੰ ਗਿੱਦੜਬਾਹਾ ਦਾ? ਕਹਿੰਦੇ 5 ਸਾਲਾਂ 'ਚ ਇੱਕ ਵਾਰ ਵੋਟਾਂ ਆਉਂਦੀਆਂ, ਪਰ ਇੱਥੇ ਦੂਹਰੀ ਵਾਰ ਆ ਗਈ।
ਹਾਂਜੀ, ਮਨਪ੍ਰੀਤ ਜਿੱਤੂਗਾ ਜੀ।
ਮਨਪ੍ਰੀਤ ਜਿੱਤੂਗਾ?
ਹਾਂਜੀ।
ਤੁਸੀਂ ਮਨਪ੍ਰੀਤ ਕਿਵੇਂ ਕਹਿ ਰਹੇ ਹੋ? ਕਹਿੰਦੇ ਆਪ ਦੀ ਸਰਕਾਰ ਹੈ, ਆਪ ਦਾ ਐਮਐਲਏ ਬਣਾ ਦਿਓ, ਪਰ ਉੱਥੇ ਪਾਸੇ ਕਹਿੰਦੇ ਰਾਜਾ ਵੜਿੰਗ ਕਹਿੰਦੇ ਮੈਂ ਵਾਹਵਾ ਵਾਰ ਐਮਐਲਏ ਬਣ ਗਿਆ, ਕਹਿੰਦੇ ਲੋਕ ਮੇਰੇ ਨਾਲ ਜੁੜੇ ਹੋਏ ਆ, ਪਿਆਰ ਕਰਦੇ ਆ ਮੈਨੂੰ ਲੋਕ ਗਿੱਦੜਬਾਹਾ ਦੇ।
ਜੀ, ਇਹ ਪੁਰਾਣਾ ਬੰਦਾ ਜੀ, ਵਧੀਆ ਕੰਮ ਕੀਤਾ ਜੀ।
ਗਿੱਦੜਬਾਹਾ ਦੀ ਜਨਤਾ ਲਗਾਤਾਰ ਕੀ ਚਾਹ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਯਾਸ ਨੇ ਜਿਹੜੇ ਲੋਕ ਲਾ ਰਹੇ ਨੇ, ਕੌਣ ਜਿੱਤੇਗਾ, ਕੌਣ ਹਾਰੇਗਾ, ਇਹ ਤਾਂ ਹਜੇ ਦੇਖਣਾ ਹੋਵੇਗਾ, ਪਰ ਉਮੀਦਵਾਰਾਂ ਦੀਆਂ ਧੜਕਣਾਂ ਵਧੀਆ ਨਜ਼ਰ ਆ ਰਹੀਆਂ। ਇਸ ਟਾਈਮ ਕੋਟ ਭਾਈ ਦੇ ਵਿੱਚ ਹਾਂ ਤਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਬਾਈ ਜੀ, ਕੀ ਲੱਗ ਰਿਹਾ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਇਕਬਾਲ ਸਿੰਘ, ਪਿੰਡ ਕੋਟ ਭਾਈ, ਹਲਕਾ ਗਿੱਦੜਬਾਹਾ।
ਬਾਈ, ਕੀ ਲੱਗ ਰਿਹਾ ਇਸ ਵਾਰ ਕਿਸ ਦਾ ਪੱਲਾ ਭਾਰੀ ਲੱਗ ਰਿਹਾ ਗਿੱਦੜਬਾਹਾ ਦੇ ਵਿੱਚ? ਕਿਉਂਕਿ ਇਸ ਵਾਰ ਕੋਈ 12 ਸਾਲ ਹੈ, ਕੋਈ 16 ਸਾਲ ਹੈ, ਪਰ ਕੋਈ 2.5 ਸਾਲ ਮੰਗ ਰਿਹਾ।
ਨਹੀਂ, ਦੇਖੋ ਜੀ, ਮੌਕੇ ਦੇ ਮੁਤਾਬਕ ਤਾਂ ਡਿੰਪੀ ਢਿੱਲੋਂ ਦਾ ਪਾਲੜਾ ਭਾਰੀ ਹੈ। ਹਰ ਇੱਕ ਆਦਮੀ ਇਹ ਗੱਲ ਕਹਿੰਦਾ ਭਾਈ ਉਹ ਤਿੰਨ ਦੋ ਵਾਰ ਹਾਰ ਗਿਆ ਪਹਿਲਾਂ, ਵੀ ਉਹਨੂੰ ਜਿਤਾਉਣਾ ਹੀ ਜਿਤਾਉਣਾ।
ਇਹ ਤਰਸ ਦੇ ਆਧਾਰ ਤੇ ਵੋਟ ਪੈ ਰਹੀ?
ਤਰਸ ਦੇ ਆਧਾਰ ਤੇ ਵੋਟ ਪੈ ਰਹੀ ਹੈ, ਬਾਕੀ ਬੰਦਾ ਇਮਾਨਦਾਰ ਹੈ।
ਤੁਸੀਂ ਕਿਵੇਂ ਕਹਿ ਰਹੇ ਹੋ ਬੰਦਾ ਇਮਾਨਦਾਰ ਹੈ?
ਅਸੀਂ ਉਹਨੂੰ ਮਿਲਦੇ ਰਹਿੰਦੇ ਆ ਜੀ। ਸਾਨੂੰ ਪਤਾ ਹੈ ਬੰਦਾ ਠੀਕ ਆ, ਉਹ ਫਾਲਤੂ ਗੱਲ ਨਹੀਂ ਕਰਦਾ। ਬਹੁਤ ਇਮਾਨਦਾਰ ਆਦਮੀ ਹੈ, ਜਿਹੜਾ ਕੰਮ ਕਹਿੰਦਾ ਉਹ ਕਰਦਾ ਉਹ। ਸਾਡੇ ਰੱਖ ਲਓ ਵੀ ਅੱਗੇ 22-25 ਸਾਲਾਂ 'ਚ ਕੰਮ ਨਹੀਂ ਹੋਇਆ ਜਿੰਨਾ ਸਾਡੇ ਪਿੰਡ 'ਚ ਆਹ ਮਹੀਨੇ 'ਚ ਹੋ ਗਿਆ।
ਹਾਂ, ਪਰ ਬਾਈ ਜੀ, ਇੱਕ ਗੱਲ ਦੇਖਣ ਵਾਲੀ ਸੀ, ਹੁਣ ਮਾਨ ਸਾਹਿਬ ਲਗਾਤਾਰ ਤਿੰਨ ਗੇੜੇ ਇੱਥੇ ਗਿੱਦੜਬਾਹਾ ਦੇ ਹਲਕੇ ਦੇ ਕੱਢ ਗਏ, ਪਰ ਕਿਸੇ ਟਾਈਮ ਤੇ ਗਿੱਦੜਬਾਹਾ ਦੇ ਜਿਹੜੇ ਜਦੋਂ ਅਕਾਲੀ ਦਲ ਦੇ ਵਿੱਚ ਡਿੰਪੀ ਢਿੱਲੋਂ ਹੁੰਦੇ ਸੀ, ਕਹਿੰਦੇ ਬੱਸਾਂ ਤੇ ਪ੍ਰਚਾਰ ਕਰਦੇ ਆ, ਤਾਂ ਉਦੋਂ ਵੀਡੀਓ ਬਣਾ ਬਣਾ ਪਾਉਂਦੇ ਹੁੰਦੇ ਸੀ, ਉਹ ਵੀਡੀਓ ਬਹੁਤ ਵਾਇਰਲ ਹੋਈ ਹੈ।
ਪਤਾ ਕੀ ਗੱਲ ਹੈ ਜੀ, ਇੱਥੋਂ ਦੇ ਜੇ ਗਿੱਦੜਬਾਹਾ ਹਲਕੇ ਦੇ ਲੋਕ ਹੈ, ਬਹੁਤ ਜੁਝਾਰੂ ਲੋਕ ਨੇ ਇਹ। ਇਹ ਜਿਹਦੇ ਮਗਰ ਪੈ ਜਾਣ ਉਹਨੂੰ ਦਵਲ ਕੇ ਛੱਡਦੇ ਆ, ਜਿਹਨੂੰ ਬਣਾਉਣਾ ਇਹਨਾਂ ਨੇ ਬਣਾਉਣਾ ਹੀ ਹੁੰਦਾ ਉਹ।
ਹਾਂ, ਕਿਹਨੂੰ ਦਵਲ ਰਹੇ ਹੋ ਫਿਰ ਇਸ ਵਾਰ?
ਐਤਕੀ ਮੈਂ ਤਾਂ ਨਾ ਵੀ ਅਸੀਂ ਰਾਜੇ ਵੜਿੰਗ ਨੂੰ, ਮਨਪ੍ਰੀਤ ਨੂੰ, ਡਿੰਪੀ ਢਿੱਲੋਂ ਨੂੰ ਜਿਤਾਵਾਂਗੇ ਲਾਜ਼ਮੀ। ਜਿੱਥੋਂ ਮਰਜ਼ੀ।
ਦੋਵਾਂ ਨੂੰ ਦਵਲੋਗੇ?
ਬਿਲਕੁਲ ਦਵਲ ਕੇ। ਕੋਲੇ ਵੇਖ ਲਓ ਤੁਸੀਂ।
ਤਾਂ ਬਿਲਕੁਲ। ਬਾਈ, ਕੀ ਨਾਮ ਹੈ?
ਜੈਲ ਸਿੰਘ ਜੀ।
ਕੀ ਲੱਗਦਾ ਬਾਈ, ਇਸ ਵਾਰ ਦਾ ਮਾਹੌਲ ਕੀ ਲੱਗ ਰਿਹਾ ਹੈ?
ਹੋਰ ਠੀਕ ਆ ਜੀ, ਡਿੰਪੀ ਢਿੱਲੋਂ ਨੂੰ।
ਡਿੰਪੀ ਢਿੱਲੋਂ? ਡਿੰਪੀ ਢਿੱਲੋਂ ਕਿਉਂ?
ਚੜਾਈ ਆ ਡਿੰਪੀ ਢਿੱਲੋਂ ਦੀ।
ਹੈਂ?
ਫੁੱਲ ਚੜਾਈ ਆ।
ਫੁੱਲ ਚੜਾਈ ਹੈ। ਚੜਾਈ ਕਿਵੇਂ ਹੈ? ਕਹਿੰਦੇ ਸੀਐਮ ਆ ਗਿਆ ਤਾਂ ਕਰਕੇ।
ਉਹ ਵੀ ਚੰਗਾ ਬੰਦਾ, ਠੀਕ ਆ ਜੀ।
ਚੰਗਾ ਬੰਦਾ ਹੈ। ਕੰਮ ਕੁਮ ਕੀਤੇ ਕੋਈ?
ਹਾਂ, ਕਰੀ ਜਾਂਦਾ ਜੀ ਕੰਮ, ਕੱਸੀ ਪਟਾ ਕੇ ਸਾਡੀ ਪਾਣੀ ਲਿਆਂਦਾ ਨਹਿਰ ਦਾ ਪਹਿਲੇ ਇਲੈਕਸ਼ਨ ਵੇਲੇ ਨੇ। ਅੱਗੇ ਆਉਣ ਵਾਲੇ।
ਬਾਈ ਜੀ, ਕੀ ਨਾਮ?
ਜੋਗਿੰਦਰ ਸਿੰਘ ਜੀ।
ਬਾਈ ਜੀ, ਕੀ ਕਹਿਣਾ ਚਾਹੋਗੇ, ਗਿੱਦੜਬਾਹਾ ਦੇ ਵਿੱਚ ਕਿਸ ਦਾ ਪੱਲਾ ਭਾਰੀ ਲੱਗ ਰਿਹਾ?
ਡਿੰਪੀ ਦਾ ਹੀ ਲੱਗਦਾ ਸਾਨੂੰ ਤਾਂ।
ਡਿੰਪੀ ਦਾ? ਡਿੰਪੀ ਦਾ ਕਿਉਂ ਲੱਗ ਰਿਹਾ ਜੀ? ਕਹਿੰਦੇ ਕੋਈ 12 ਸਾਲ ਦੀ ਕਹਿੰਦਾ ਮੈਂ ਸੇਵਾ ਕੀਤੀ ਹੈ, ਕੋਈ ਕਹਿੰਦਾ 16 ਸਾਲ ਸੇਵਾ ਕੀਤੀ ਹੈ।
ਨਹੀਂ, ਸੇਵਾ ਤਾਂ ਕੀਤੀ ਆ ਉਹਨਾਂ ਨੇ, ਕੀ ਉਹਨਾਂ ਨੇ ਵੇਖਿਆ ਉਹਨਾਂ ਨੂੰ, ਹੁਣ ਇਹਨੂੰ ਨਵੇਂ ਨੂੰ ਵੇਖ ਤਾਂ ਲਈਏ ਵੀ ਕੀ ਕਰਦਾ। 2.5 ਸਾਲ ਹੀ ਦੇਣੇ ਆ ਇਹ ਤਾਂ।
ਹਾਂ, ਪੰਜ ਨਹੀਂ ਦੇਣੇ?
ਪੰਜ ਵੇਲੇ ਤਾਂ ਵੇਖਾਂਗੇ ਗਾਂਹ, ਜੇ 2.5 ਸਾਲਾਂ 'ਚ ਪਤਾ ਲੱਗ ਜੂ ਵੀ ਕੀ ਕਰਦਾ ਹੈਗਾ। ਬਾਕੀ ਢਾਈ ਰਹਿ ਗਏ, ਹਾਂ, ਢਾਈ ਰਹਿ ਗਏ, ਢਾਈਆਂ 'ਚ ਵੇਖਾਂਗੇ ਕੀ ਕਰਦਾ ਹੈਗਾ।
ਤਰਸ ਦੇ ਆਧਾਰ ਤੇ ਵੋਟ ਪੈ ਰਹੀ ਹੈ।
ਤਰਸ ਦੇ ਆਧਾਰ ਤੇ ਵੋਟ ਬਾਕੀ ਪੈ ਰਹੀ ਹੈ। ਬਾਕੀ ਭਾਈ ਕੰਮ ਵੀ ਸਾਡੇ ਤਾਂ ਕੱਸੀ ਬਣਾਈ ਹੈ ਸਾਡੀ ਤਾਂ, ਪਾਣੀ ਦੀ ਠੱਲ ਪਟਾਈ ਹੈ ਸਾਡੇ ਤਾਂ, ਪਾਣੀ ਲੱਗਦਾ ਨਹੀਂ ਸੀ ਸਾਡੇ ਖੇਤਾਂ 'ਚ ਜਮਾਂ ਤੇ ਪਾਣੀ ਆਉਂਦਾ ਹੁਣ ਪੂਰਾ। ਸਾਡਾ ਤਾਂ ਕੰਮ ਵੀ ਕਰਿਆ ਬਈ।
ਨਹੀਂ, ਜਿਹੜਾ ਕਹਿੰਦੇ ਆ ਉਹ ਕਰਦੇ ਨੇ।
ਹੈਂ?
ਜਿਹੜਾ ਕਹਿੰਦੇ ਆ ਉਹ ਕਰਦੇ ਆ।
ਜਿਹੜਾ ਕਹਿੰਦੇ ਉਹ ਕਰਦੇ ਆ।
ਕਰਦੇ ਆ ਬਾਕੀ।
ਫਰਕ ਹੈਗਾ।
ਫਰਕ ਹੈਗਾ, ਪੂਰਾ ਹੀ ਫਰਕ।
ਬਦਲਾਵ ਦਾ ਫਰਕ ਹੈ ਕਿ ਅਕਾਲੀਆਂ ਦਾ ਫਰਕ ਹੈ?
ਨਹੀਂ, ਇਹ ਡਿੰਪੀ ਦਾ ਫਰਕ ਹੈ ਸਾਨੂੰ ਤਾਂ, ਡਿੰਪੀ ਨਾਲ ਹੀ ਆ ਸਾਨੂੰ ਤਾਂ ਤੇ। ਬਾਕੀ ਸਾਡੇ ਨੇੜੇ ਆ ਜੀ, ਸਾਨੂੰ ਤਾਂ ਇਹੀ ਚੰਗਾ ਲੱਗਦਾ, ਹਲਕੇ ਜਾਂ ਸਾਡੇ ਕੋਲੇ ਆ ਸਾਡੇ।